ਏ ਲੈਜੈਂਡੀ ਵਿਰਾਸ਼ਿੰਦੀ ਪਹਿਲੀ ਗੱਡੀ ਹੈ ਆਈ ਥਿੰਕ ਬੜੇ ਪਿਆਰ ਨਾਲ ਬੜੇ ਚਾਹ ਨਾਲ ਬਣਾਈ ਹੈ ਗੱਡੀ ਐਂਡ ਕਮਲ ਸਰ ਨੇ ਵੀ ਬੜੀ ਬੜੀ ਹੈਲਪ ਕੀਤੀ ਹੈ ਗੱਡੀ ਨੂੰ ਬਣਾਉਣ ਵਾਸਤੇ ਇਹ ਲੈਜੈਂਡੀ ਵਿਰਾਸ਼ਿੰਦੀ ਪਹਿਲੀ ਗੱਡੀ ਹੈ 1999 ਦੇ ਵਿੱਚ ਜਦ ਵਰਲਡ ਕੱਪ ਜਿੱਤ ਗਿਆ ਹੈ ਮੈਨ ਆਫ ਦ ਸੀਰੀਜ਼ ਅਵਾਰਡ ਮਿਲਿਆ ਨੂੰ ਸੋ کافی ਧੀਰ ਹੋ ਗਈ ਨੀਅਰਲੀ 25 ইয়ার্স ਮੈਂ ਸੋਚਿਆ ਵੀ ਇਹਨੂੰ ਪੇਂਟ ਫੋਲ ਕਰਾ ਕੇ ਫਸਟ ਕਲਾਸ ਲੱਕੀ ਬਣਾਉਣੇ ਕਿਉਂਕਿ ਇਹ ਐਂਟੀ ਗੱਡੀ ਰੱਖਣੀ ਹੈ ਫॉर ਗ੍ਰੈਂਡ ਚੀਨ ਜੇ 12 ਇੰਚ ਸੀ ਇਹ ਨਦੀ ਸ਼ਾਹ ਜਿਹੜਾ ਲੈਜੈਂਡ ਬਣਿਆ ਉਹਦੀ ਇਹ ਪਹਿਲੀ ਗੱਡੀ ਸੀ ਸੋ ਮੈਂ ਇਹਨੂੰ ਪੇਂਟ ਕਰਾਇਆ ਔਰ ਅੰਦਰ ਸਾਰਾ ਕੈਨ ਸੀ ਦਿਸ ਸਭ ਕਿਸਮ ਦੀ ਜਨ ਅਮੀਂ ਅਲਵਾਈ ਹੈ ਤੇ ਕਈ ਵਾਰੀ ਚੱਲਦੇ-ਚੱਲਦੇ ਟ੍ਰੈਫਿਕ ਪੁਲਿਸ ਵਾਲੇ ਵੀ ਕਹਿੰਦੇ ਰਾਈਟ ਦਿਓ ਬਟਾਲਾ ਨੋਂ ਨਿਨਾਲ ਬੜਾ ਪਿਆਰ ਕਰਦੇ ਸਾਰੇ ਔਰ ਆਮ ਸ਼ੋਰ ਕਿ ਜਿਹੜੀ ਚੀਜ਼ ਹੈਗੀ ਹੈ ਮੇਰੇ ਜਾਣਨ ਤੋਂ ਬਾਅਦ ਵੀ ਰਹੇਗੀ ਫੈਮਿਲੀ ਦੇ ਵਿੱਚ ਖੁਸ਼ੀਤਰੀ ਰਹੇਗੀ ਬਿਕੋਜ਼ ਇਹ ਗੱਡੀ ਜਿਹੜੀ ਹੈਗੀ ਹੈ ਯੂਵੀ ਦੀ ਪਹਿਲੀ ਕਾਰ ਸੀ ਬੜੀ ਵਾਰੀ ਕਹਿੰਦੇ ਸੀ ਟੈਰ ਗੱਡੀ ਸੀ ਦੀ ਗੱਡੀ ਜੀ ਦੀ ਮੈਂ ਕਿਹਾ ਪਹਿਲਾਂ ਕੁਝ ਕਰਕੇ ਤੇ ਸਾਫ ਫਿਰ ਗੱਡੀ ਲੈ ਕੇ ਦਿਓ ਸੋ ਪਹਿਲੀ ਹੋਂਡਾ ਸਪੋਰਟਸ ਮਾਡਲ ਗੱਡੀ ਸੀ ਜਿਹੜੀ ਲਈ ਐਂਡ i'm sure he'll be very happy uh, the entire family is very happy the children his brother sisters must be very happy so i hope they'll keep the car like this and uh, well uh, i think it's looking brand new odo ja landlady si odo yellow color nahi si ga red color si ga fir ye kehnda mainu red pasand ni hai so yellow available nahi si but yellow color is probably his favorite color so i thought the yellow color kar dde ਤੁਹਦੇ ਪਾਸੇ ਯੋਗਰਾ ਸਿੰਘ ਮੈਨੂੰ ਦਿਸਰੀਸ ਲਿਖਿਆ ਹੋਇਆ ਹੈ ਮੈਂ ਟੂ ਬੋਰਡ ਕਾ ਇੱਦਾਂ ਯੋਗਰਾ ਸਿੰਘ ਦਾ ਨਾਮ ਲਿਖਿਆ ਹੈ ਜਿਨ੍ਹਾਂ ਨੂੰ ਮੈਂ ਕੋਈ ਗੱਡੀ ਬਣਾਉਣ ਵਾਸਤੇ ਆਈ ਥਿੰਕ ਬੜੇ ਪਿਆਰ ਨਾਲ ਬੜੇ ਚਾਹ ਨਾਲ ਬਣਾਈ ਹੈ ਗੱਡੀ ਐਂਡ ਕਮਲ ਸਰ ਨੇ ਬੜੀ ਬੜੀ ਹੈਲਪ ਕੀਤੀ ਹੈ ਗੱਡੀ ਬਣਾਉਣ ਵਾਸਤੇ ਸੋ ਇਦਾਂ ਜਿਹੜੀਆਂ ਯਾਦਾਂ ਨੇ ਇਦਾਂ ਤਾਜ਼ਾ ਹੁੰਦੀਆਂ ਰਹਿੰਦੀਆਂ ਨੇ ਐਂਡ ਉਹ ਮਿਊਜ਼ਿਕ ਸਿਸਟਮ ਸੇਮ ਹੀ ਹੈ ਜਿਹੜਾ ਯੂਮਨ ਲਾਇਆ ਸੀ ਸੋ ਆਈ ਹੋਪ ਦੇ ਹੈਵ ਨਾਟ ਚੇਂਜਡ ਸਪੀਕਰਸ Maybe yes, my sister is in Namaila. Namaila. Namaila, I'm sure. So I think one day when he comes here, we'll all have a ride. Uh, Oran and uh, Aura will be sitting in this car and driving to see, his father, see their father's car. And as a family, we'll be to get a lot So they can have a feel of the united family. They, the entire family is very happy. The children, his brothers sisters must be very happy. So i hope they'll keep the car like this and uh, well uh, i think it's looking brand new odo jaha <laughs> land lagi si odo yellow color nahi si ga red color si ga fir eh kehnda mainu red pasand ni hai to yellow available ni se par yellow color is probably his favorite color so i thought he yellow color kar denda dooje passe yograj singh maino da series likhya hoya hai 1944 idhar yograj da naam likhya hai jinna nu main kisi gaddi chalaun vaste ਆਈ ਥਿੰਕ ਬੜੇ ਪਿਆਰ ਨਾਲ ਬੜੇ ਚਾਹ ਨਾਲ ਬਣਾਈ ਹੈ ਗੱਡੀ ਐਂਡ ਕਮਲ ਸਰ ਨੇ ਵੀ ਬੜੀ ਹੈਲਪ ਕੀਤੀ ਹੈ ਗੱਡੀ ਚਲਾਉਣ ਬਣਾਉਣ ਵਾਸਤੇ ਸੋ ਇਦਾਂ ਜਿਹੜੇ ਯਾਦਾਂ ਨੇ ਇਦਾਂ ਤਾਜ਼ਾ ਹੁੰਦੀਆਂ ਰਹਿੰਦੀਆਂ ਨੇ ਐਂਡ ਉਹ ਮਿਊਜ਼ਿਕ ਸਿਸਟਮ ਸੇਮ ਹੀ ਹੈ ਜਿਹੜਾ ਯੂਵੀ ਨੇ ਲਾਇਆ ਸੀ ਸੋ ਆਈ ਹੋਪ ਦੇ ਹੈਵ ਨਾਟ ਚੇਂਜ ਦ ਸਪੀਕਰਸ ਪਰ ਮੇਬੀ ਯੈਸ ਮੇਰੇ ਕੋਲ ਸਿਸਟਮ ਨਵਾਂ ਹੀ ਲੱਗਿਆ ਐਂਡ ਨਵਾਂ ਹੀ ਲੋਇਆ ਨਵਾਂ ਹੀ ਲੋਇਆ ਆਮ ਸ਼ੋਰ ਸੋ ਆਈ ਥਿੰਕ ਵਨ ਡੇ ਵੈਨ ਹੀ ਕਮਸ ਹੇਅਰ ਵੀਲ ਆਲ ਹੈਵ ਅ ਰਾਈਡ Uh, oren and uh, aura will be sitting in this car and driving tusy sidhe fa father's car and as a family main saranu kehna ve hafte do do wari sare charayya karo so they can have a feel of the united family